ਬੱਲੇ ਓਏ ਮਾਨਾ ਤੇਰੇ, ਮੰਨ ਗਏ ਓ ਤੈਨੂੰ। ਓਏ ਰੈਲੀਆਂ ਤਾਂ ਮੋਦੀ ਨੇ ਵੀ ਬਹੁਤ ਕੀਤੀਆਂ, ਓਏ ਮੈਂ ਵੀ ਬਹੁਤ ਕੀਤੀਆਂ, ਸੁੱਖੇ ਨੇ ਵੀ, ਪਰ ਤੇਰੇ ਜਿਹੀ ਗੱਲ ਨਹੀਂ ਬਣੀ। ਓਏ ਇਹੋ ਜਿਹਾ ਕੀ ਕਰਦਾ ਇਹ? ਓਏ ਕਰਦਾ ਛੱਡ, ਜਿੱਤੂ ਹਾਰੂ ਪਤਾ ਨਹੀਂ ਕੌਣ ਆ। ਉਹ ਪਰ ਇਹ ਜਿੱਥੇ ਜਾਂਦਾ ਪਤੰਦਰ ਮੇਲਾ ਹੀ ਲੁੱਟ ਲੈਂਦਾ। ਓਏ ਚੁਟਕਲੇ ਤਾਂ ਮੈਂ ਵੀ ਬਹੁਤ ਸੁਣਾਉਣਾ। ਓਏ ਉਹ ਤਾਂ ਗੱਲ ਠੀਕ ਆ, ਪਰ ਇਹ ਤਾਂ ਪਤੰਦਰ ਲੋਕਾਂ ਦੀਆਂ ਬੱਖੀਆਂ ਦੁਖਣ ਲਾ ਆਂਦਾ। ਓਏ ਇਹੋ ਜਿਹਾ ਕੀ ਸੁਣਾਉਂਦਾ ਇਹ? ਇਹ ਤਾਂ ਬਹੁਤ ਕੁਛ। ਹੁਣ ਤਾਂ ਪਤੰਦਰ kikkli ਤੇ ਬਾਹਲਾ ਜ਼ੋਰ ਲਾਈ ਜਾਂਦਾ ਇਹ। ਓਏ ਅੱਛਾ, ਉਹ ਪਹਿਲਾਂ ਵਾਲੀ? ਉਹ ਪਹਿਲਾਂ ਵਾਲੀ ਕਾਹਨੂੰ, ਹੋਰ ਨਵੀਂ ਲਿਖੀ ਆ, ਉਹ ਵੀ ਤੇਰੇ ਤੇ। ਸੁਣੀ ਨਹੀਂ ਕਿ? ਸੁਣਾ, ਆ ਸੁਣ।
kikkli ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। kikkli ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਭ੍ਰਿਸ਼ਟਾਚਾਰੀਆਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਮੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ, ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ, ਅਕਾਲੀ ਦਲ ਵਾਲੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਬੜੀ ਮੌਜ ਲੁੱਟੀ ਹੈ, ਇਹ ਵੀ ਕਹਿੰਦੀ ਹੈ ਵਿੱਚ, ਅਸੀਂ ਬੜੀ ਮੌਜ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ, ਹੁਣ ਜੜ ਸਾਡੀ ਮਾਨ ਨੇ ਪੁੱਟੀ ਹੈ। ਲੈ ਰਾਜਨੀਤੀ ਵਿੱਚੋਂ ਐਤਕੀ ਬਾਦਲ ਪਰਿਵਾਰ ਦੀ ਛੁੱਟੀ ਹੈ। ਬੋਲੇ ਠੀਕ ਲੱਗਿਆ?